ਸੀਨੀਅਰ ਟੀਚਰ ਪੰਜਾਬੀ ਪੰਜਾਹ ਦਿਨਾਂ ਦੀ ਰਣਨੀਤੀ, ਆਖਰੀ ਪੰਜਾਹ ਦਿਨਾਂ 'ਚ ਇਹਦੀ ਤਿਆਰੀ ਕਰੀਏ ਕਿ ਸਿਲੈਕਸ਼ਨ ਹੋ ਜਾਏ। ਘੱਟੋ ਘੱਟ ਦਸ ਘੰਟੇ ਪੜ੍ਹੋ, ਚਾਰ ਪੰਜ ਘੰਟੇ ਆਪਾਂ ਜੀਕੇ ਨੂੰ ਦਈਏ, ਛੇ ਸੱਤ ਘੰਟੇ ਹੈ ਪੰਜਾਬੀ ਨੂੰ ਦਈਏ। ਆਪਾਂ ਗੱਲ ਕਰਾਂਗੇ ਪੰਜਾਬੀ ਦੀ। ਇਹਨਾਂ ਪੰਜਾਹ ਦਿਨਾਂ ਦੇ ਅੰਦਰ ਘੱਟੋ ਘੱਟ ਦੋ ਵਾਰ ਰਿਵੀਜ਼ਨ ਲਗਾਣੀ ਹੈਗੀ ਹੈ। ਪਹਿਲਾ ਰਿਵੀਜ਼ਨ ਹੈ ਪੈਂਤੀ ਚਾਲੀ ਦਿਨਾਂ ਦੇ ਅੰਦਰ, ਦੂਜਾ ਰਿਵੀਜ਼ਨ ਹੈ ਦਸ ਪੰਦਰਾਂ ਦਿਨਾਂ ਦੇ ਅੰਦਰ ਆਪਾਂ ਲਗਾਉਣਾ ਹੈਗਾ। ਸਭ ਤੋਂ ਪਹਿਲਾਂ ਤੁਸੀਂ ਜਿਹੜੇ ਖੁਦ ਨੋਟਸ ਤਿਆਰ ਕੀਤੇ ਹੈ ਜਾਂ ਫਿਰ ਕਿਸੇ ਗੁਰੂ ਦੇ ਨੋਟਸ ਹੈ ਉਹ ਤੁਹਾਡੇ ਕੋਲ ਹੈਗੇ, ਜਾਂ ਫਿਰ ਜਿਵੇਂ ਮੇਰੇ ਪੁਸਤਕ ਰੂਪੀ ਨੋਟਸ ਹੈ ਨੋਟਸ ਹੈ ਉਹਨਾਂ ਨੂੰ ਚੰਗੀ ਤਰ੍ਹਾਂ ਪੜ੍ਹਨਾ ਹੈ। ਛਠੀ ਤੋਂ ਲੈ ਕੇ ਬਾਰ੍ਹਵੀਂ ਦੀ ਕਿਤਾਬਾਂ, ਨੌਵੀਂ ਤੋਂ ਬਾਰ੍ਹਵੀਂ ਦੀ ਕਿਤਾਬਾਂ, ਉਸ ਤੇ ਵੱਧ ਜ਼ੋਰ ਦੇਣ ਦੀ ਲੋੜ ਹੈ। ਫਿਰ ਉਸ ਤੋਂ ਬਾਅਦ ਬੀਏ ਦੀ ਪੁਸਤਕ ਹੈ, ਉਹਨਾਂ ਨੂੰ ਪੜ੍ਹਿਆ ਜਾਵੇ। ਹੋਰ ਜਿਹੜੀ ਮਿਆਰੀ ਪੁਸਤਕਾਂ ਹੈ ਉਹਨਾਂ ਨੂੰ ਵੀ ਪੜ੍ਹਨਾ ਹੈ। ਤੇ ਪੁਸਤਕ ਸੂਚੀ ਹੈ ਉਹ ਤੁਹਾਡੇ ਕੋਲ ਉਪਲਬਧ ਹੈਗੀ ਹੈ। ਇੱਕ ਵੱਖਰਾ ਮੇਰਾ ਵੀਡੀਓ ਬਣਾਇਆ ਹੋਇਆ ਹੈ, ਉਹ ਤੁਸੀਂ ਦੇਖ ਸਕਦੇ ਹੋ ਸੀਨੀਅਰ ਟੀਚਰ ਲਈ ਜੋ ਪੁਸਤਕ ਸੂਚੀ ਹੈ, ਉਹਨਾਂ ਪੁਸਤਕਾਂ ਨੂੰ ਤੁਸੀਂ ਪੜ੍ਹੋ। ਇਹ ਜੋ ਹੈ ਸਾਰਾ ਕੰਮ ਇੱਕ ਰਾਊਂਡ ਦੇ ਅੰਦਰ, ਪਹਿਲੇ ਰਾਊਂਡ ਦੇ ਅੰਦਰ ਇਹਦੀ ਰਿਵੀਜ਼ਨ ਲੈਣੀ ਹੈ। ਇਸ ਤੋਂ ਪਹਿਲਾਂ ਵੀ ਤੁਸੀਂ ਇਹਨਾਂ ਦੀ ਰਿਵੀਜ਼ਨ ਲਗਾ ਚੁੱਕੇ ਹੋ। ਫਿਰ ਉਸ ਤੋਂ ਬਾਅਦ ਇਹਨਾਂ ਸਾਰਿਆਂ ਦੀ ਜੋ ਹੈ ਫਾਈਨਲ ਦਸ ਬਾਰਾਂ ਦਿਨਾਂ ਦੇ ਅੰਦਰ ਜੋ ਰਿਵੀਜ਼ਨ ਲੈਣੀ ਹੈ, ਇਸ ਦੇ ਵਿੱਚ ਆਪਣੀਆਂ ਜਿਹੜੀਆਂ ਬੀਏ ਦੀ ਕਿਤਾਬਾਂ ਉਹਨੂੰ ਥੋੜੀ ਬਰੀਫ ਰੀਡਿੰਗ ਲੈਣੀ ਹੈ, ਹਲਕੀ ਫੁਲਕੀ ਰੀਡਿੰਗ ਲੈਣੀ ਹੈ, ਕਿਉਂਕਿ ਪਿੱਛੇ ਆਪਾਂ ਰੀਡਿੰਗ ਲੈ ਚੁੱਕੇ ਹਾਂ। ਬਾਰ-ਬਾਰ ਇਹਨਾਂ ਕਹਾਣੀਆਂ ਪੜ੍ਹ ਕੇ ਔਰ ਉਹ ਸਾਰਾ ਕੁਝ ਪੜ੍ਹ ਕੇ ਸਮਾਂ ਨਾ ਜਾਇਆ ਕਰੀਏ, ਸ਼ਾਰਟ ਰੂਪ ਦੇ ਵਿੱਚ ਬਸ ਉਹਨਾਂ ਨੂੰ ਪੜ੍ਹ ਲਈਏ। ਔਰ ਬਾਕੀ ਸਾਰਾ ਨੋਟਸ ਹੈ ਜਿਹੜੇ ਹੋਰ ਜਿਹੜੀ ਮਿਆਰੀ ਕਿਤਾਬਾਂ ਦੇ ਵਿੱਚ ਤੁਸੀਂ ਅੰਡਰਲਾਈਨ ਕੀਤਾ, ਕੁਝ ਵੀ ਕੀਤਾ, ਉਹਨਾਂ ਨੂੰ ਪੜ੍ਹ ਲੈਣਾ ਤਾਂ ਜੋ ਸਾਰੀ ਪਿਕਚਰ ਹੈ ਤੁਹਾਡੇ ਦਿਮਾਗ ਦੇ ਅੰਦਰ ਹੈ ਉਹ ਬਿਲਕੁਲ ਕਲੀਅਰ ਹੋਵੇ। ਹੁਣ ਦੋ ਰਿਵੀਜ਼ਨਾਂ ਲੈ ਲਈਆਂ। ਇਸ ਦੌਰਾਨ ਸਮੇਂ-ਸਮੇਂ ਤੇ ਮਾਡਲ ਪੇਪਰ ਕਰਕੇ ਦੇਖਣੇ ਆ, ਟੈਸਟ ਕਰਕੇ ਦੇਖਣੇ ਆ। ਤਾਂ ਇਸ ਲਈ ਅਸੀਂ ਕੀ ਹੈ ਕਿ ਜੇਬੀ ਕਲਾਸਿਜ਼ ਦੇ ਸਾਂਝੇ ਉਪਰਾਲੇ ਦੇ ਨਾਲ ਪੰਜ ਫ੍ਰੀ ਟੈਸਟ ਹੈ ਉਹ ਕਰਾ ਰਹੇ ਹਾਂ। ਤਾਂ ਤੁਸੀਂ ਕੀ ਕਰਨਾ ਹੈ, ਆਪਣੀ ਵਧੀਆ ਤਿਆਰੀ ਕਰਨੀ ਹੈ, ਟੈਸਟ ਦੇਣ ਵਾਸਤੇ ਆਣਾ ਹੈ। ਟੈਸਟ 'ਚ ਬੜੇ ਹੀ ਤਿਆਰੀ ਕਰਕੇ ਟੈਸਟ ਦਿਓ, ਆਪਣੀ ਪੋਜੀਸ਼ਨ ਦਾ ਪਤਾ ਕਰੋ, ਪੇਪਰ ਦਾ ਵਿਸ਼ਲੇਸ਼ਣ ਹੋਵੇਗਾ। ਪੇਪਰ ਦਾ ਵਿਸ਼ਲੇਸ਼ਣ ਹੋਣ ਤੋਂ ਬਾਅਦ ਖੁੱਲ੍ਹੀ ਚਰਚਾ ਹੋਵੇਗੀ, ਹਰ ਇੱਕ ਵਿਦਿਆਰਥੀ ਦੀ ਸਮੱਸਿਆਵਾਂ ਨੂੰ ਸੁਣਿਆ ਜਾਵੇਗਾ ਵੀ ਉਹਦੀ ਤਿਆਰੀ ਕਿੱਥੇ ਚੱਲ ਰਹੀ ਹੈ ਔਰ ਕੀ ਪੇਪਰ ਦੇ ਵਿੱਚ ਗਲਤੀਆਂ ਹੋ ਰਹੀਆਂ, ਹਰ ਇੱਕ ਸਮੱਸਿਆ ਦਾ ਸਮਾਧਾਨ ਹੈ ਉਹ ਕੀਤਾ ਜਾਵੇਗਾ। ਸਾਰੀਆਂ ਗਲਤੀਆਂ ਦਾ ਚੰਗੀ ਤਰ੍ਹਾਂ ਵਿਸ਼ਲੇਸ਼ਣ ਕੀਤਾ ਜਾਵੇਗਾ, ਉਹਦਾ ਸਮਾਧਾਨ ਕੀਤਾ ਜਾਵੇਗਾ। ਜਦੋਂ ਆਪਾਂ ਪੰਜ ਪੇਪਰ ਕਰਾਂਗੇ ਤਾਂ ਕਿਸੇ ਪ੍ਰਕਾਰ ਦੀ ਜਿਹੜੀ ਸਿਲੀ ਮਿਸਟੇਕ ਹੈ, ਗਲਤੀਆਂ ਪੇਪਰ ਦਿੰਦੇ ਟਾਈਮ ਆਪਣੇ ਤੋਂ ਹੁੰਦੀਆਂ, ਤਿਆਰੀ ਵਿੱਚ ਆਪਣੇ ਤੋਂ ਕੋਈ ਗਲਤੀ ਹੋ ਰਹੀ ਹੈ, ਉਹਨਾਂ ਸਾਰਿਆਂ ਦਾ ਸਮਾਧਾਨ ਹੋ ਜਾਏਗਾ। ਔਰ ਜਦੋਂ ਆਪਾਂ ਫਾਈਨਲ ਪੇਪਰ ਦੇਵਾਂਗੇ ਤਾਂ ਆਪਣੀ ਜਿਹੜੀ ਜਿੱਤ ਹੈ ਉਹ ਨਿਸ਼ਚਿਤ ਹੋ ਜਾਵੇਗੀ, ਜੇ ਆਪਾਂ ਵਧੀਆ ਤਿਆਰੀ ਹੈ ਕੀਤੀ ਹੋਈ ਹੈ ਤਾਂ। ਵਧੀਆ ਤਿਆਰੀ ਕਰੋ, ਬਿਹਤਰੀਨ ਤਰੀਕੇ ਨਾਲ ਤਿਆਰੀ ਕਰੋ। Best of luck.
ਔਰ ਆ ਜਾਓ ਆਫਲਾਈਨ ਟੈਸਟ ਦੇਣ ਲਈ, ਵਿਚਾਰ ਚਰਚਾ ਕਰਨ ਲਈ, ਖੁੱਲ੍ਹੀ ਚਰਚਾ ਕਰਨ ਲਈ, ਸਮੱਸਿਆ ਦੇ ਸਮਾਧਾਨ ਲਈ, ਪੇਪਰ ਵਿਸ਼ਲੇਸ਼ਣ ਲਈ, ਕਿਸ ਤਰੀਕੇ ਨਾਲ ਕੀਤਾ ਜਾਵੇ, ਕੀ ਪੜ੍ਹਿਆ ਜਾਵੇ, ਕੀ ਕਮੀ ਰਹਿ ਗਈ, ਇਹਨਾਂ ਸਾਰਿਆਂ ਬਾਰੇ। ਧੰਨਵਾਦ।